Waheguru ji ਕਾ ਖਾਲਸਾ, waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਅੱਜ ਆਪਾਂ ਗੁਰੂ ਨਾਨਕ ਸਾਹਿਬ ਜੀ ਦੇ sri raag ਵਿੱਚ ਦਰਜ ਸ਼ਬਦ “ਕੋਟ ਕੋਟੀ ਮੇਰੀ ਆਰਜਾ” ਤੇ ਗੱਲ ਕਰਨ ਲੱਗੇ ਹਾਂ।
ਹਾਂਜੀ, ਇਹ ਸ਼ਬਦ ਵਾਕਿਆ ਹੀ ਬਹੁਤ ਡੂੰਘਾ ਹੈ।
ਤੇ ਇਸ ਵਿੱਚ ਜਿਹੜੀਆਂ ਮਿਸਾਲਾਂ ਨੇ, ਉਹ ਸੱਚਮੁੱਚ ਸੋਚਣ ਲਾ ਦਿੰਦੀਆਂ ਨੇ ਕਿ ਅਸੀਂ ਆਮ ਤੌਰ ਤੇ ਰੱਬ ਨੂੰ ਕਿੱਥੇ ਲੱਭਦੇ ਫਿਰਦੇ ਹਾਂ।
ਬਿਲਕੁਲ। ਤੇ ਸਾਰੀ ਗੱਲ ਦਾ ਜਿਹੜਾ ਨਿਚੋੜ ਹੈ, ਜਾਂ ਕਹਿ ਲਓ ਕੇਂਦਰ, ਉਹ ਰਹਾਉ ਦੀ ਤੁਕ 'ਚ ਹੈ। ਸਾਚਾ ਨਿਰੰਕਾਰ ਨਿਜ ਥਾਇ।
ਅੱਛਾ, ਮਤਲਬ ਉਹ ਸੱਚਾ ਆਕਾਰ ਤੋਂ ਰਹਿਤ ਪਰਮਾਤਮਾ, ਸਾਚਾ ਨਿਰੰਕਾਰ, ਉਹ ਤਾਂ ਸਾਡੇ ਅੰਦਰ ਹੀ ਹੈ ਆਪਣੀ ਨਿੱਜ ਥਾਂ ਤੇ।
ਹਾਂਜੀ, ਬਿਲਕੁਲ ਉਹੀ। ਨਿਜ ਥਾਂ ਦਾ ਮਤਲਬ ਹੈ ਆਪਣੇ ਹੀ ਅਸਲ ਟਿਕਾਣੇ ਤੇ, ਹਿਰਦੇ ਵਿੱਚ।
ਪਰ ਫਿਰ ਗੁਰੂ ਸਾਹਿਬ ਕਹਿੰਦੇ ਨੇ ਸੁਣ ਸੁਣ ਆਖਣ ਆਖਣਾ, ਲੋਕ ਬਸ ਇੱਕ ਦੂਜੇ ਤੋਂ ਸੁਣ ਕੇ ਹੀ ਗੱਲਾਂ ਕਰੀ ਜਾਂਦੇ ਨੇ ਰੱਬ ਬਾਰੇ।
ਇਹ ਆਮ ਦੇਖਣ ਨੂੰ ਮਿਲਦਾ ਹੈ। ਤੇ ਉਹ ਜਿਹੜੀ ਅਸਲ ਤਾਂਘ ਹੈ ਨਾ, ਜਿਸ ਨੂੰ ਸ਼ਬਦ ਵਿੱਚ ਤਮਾਏ ਕਿਹਾ ਗਿਆ,
ਹਾਂ, ਅੰਦਰੂਨੀ ਖਿੱਚ।
ਉਹ ਵੀ ਤਾਂ ਹੀ ਪੈਦਾ ਹੁੰਦੀ ਹੈ ਜੇ ਉਸ ਪ੍ਰਭੂ ਨੂੰ ਭਾਉਂਦਾ ਹੈ। ਜੇ ਭਾਵੇਂ ਕਰੇ ਤਮਾਏ, ਇਹ ਉਸ ਦੀ ਰਜ਼ਾ ਨਾਲ ਹੀ ਹੁੰਦਾ ਹੈ।
ਠੀਕ ਹੈ, ਤਾਂ ਮਤਲਬ ਸਾਡੇ ਹੱਥ 'ਚ ਨਹੀਂ ਹੈ। ਪਰ ਫਿਰ ਇੱਥੋਂ ਗੱਲ ਹੋਰ ਵੀ ਦਿਲਚਸਪ ਹੋ ਜਾਂਦੀ ਹੈ। ਗੁਰੂ ਸਾਹਿਬ ਕੁਝ ਬੜੀਆਂ ਹੈਰਾਨ ਕਰਨ ਵਾਲੀਆਂ ਕਲਪਨਾਤਮਕ ਸਥਿਤੀਆਂ ਦੱਸਦੇ ਨੇ।
ਹਾਂਜੀ, ਇਹ ਸਮਝਾਉਣ ਲਈ ਕਿ ਬਾਹਰਲੇ ਯਤਨ ਕਿਉਂ ਪੂਰੇ ਨਹੀਂ ਪੈਂਦੇ।
ਪਹਿਲਾਂ ਉਹ ਗੱਲ ਕਰਦੇ ਨੇ ਲੰਬੀ ਉਮਰ ਤੇ ਕਠਿਨ ਤਪ ਦੀ। ਕਹਿੰਦੇ ਜੇ ਕਿਸੇ ਦੀ ਉਮਰ ਕਰੋੜਾਂ ਹੀ ਕਰੋੜਾਂ ਸਾਲ ਹੋਵੇ, ਕੋਟ ਕੋਟੀ ਮੇਰੀ ਆਰਜਾ, ਤੇ ਉਹ ਜੀਵੇ ਵੀ ਕਿਵੇਂ? ਸਿਰਫ ਹਵਾ ਪੀ ਕੇ, ਪਵਨ ਪੀਣ ਅਪਿਆਓ, ਤੇ ਰਹੇ ਵੀ ਹਨੇਰੀ ਗੁਫਾ 'ਚ, ਚੰਦ ਸੂਰਜ ਦੋਏ ਗੁਫੈ ਨਾ ਦੇਖਾ। ਸੋਚੋ ਜ਼ਰਾ।
ਇਹੀ ਨਹੀਂ, ਅੱਗੇ ਕਹਿੰਦੇ ਨੇ ਕਿ ਸੌਵੇਂ ਬਿਨਾਂ ਸੁਪਨੇ ਸੌਣ ਨਾ ਥਾਉ। ਇਹ ਤਾਂ ਜਿਹੜੇ ਬਹੁਤ ਕਠਿਨ ਤਪ ਮੰਨੇ ਜਾਂਦੇ ਹਨ, ਉਹਨਾਂ ਵੱਲ ਇਸ਼ਾਰਾ ਹੈ।
ਅੱਛਾ, ਜਿਹਨੂੰ ਲੋਕ ਮੁਕਤੀ ਦਾ ਰਾਹ ਸਮਝਦੇ ਹਨ।
ਹਾਂਜੀ, ਪਰ ਨਤੀਜਾ ਕੀ ਕੱਢਦੇ ਨੇ ਗੁਰੂ ਸਾਹਿਬ? ਭੀ ਤੇਰੀ ਕੀਮਤ ਨਾ ਪਵੇ, ਹਉ ਕੇਵਡ ਆਖਾਂ ਨਾਉ।
ਮਤਲਬ ਇੰਨੇ ਕਸ਼ਟ ਤੋਂ ਬਾਅਦ ਵੀ?
ਹਾਂ, ਇੰਨੇ ਕਸ਼ਟ ਤੋਂ ਬਾਅਦ ਵੀ ਹੇ ਪ੍ਰਭੂ, ਤੇਰੀ ਕੀਮਤ, ਤੇਰੀ ਵਡਿਆਈ ਦਾ ਅੰਦਾਜ਼ਾ ਨਹੀਂ ਲੱਗ ਸਕਦਾ। ਭੀ ਤੇਰੀ ਕੀਮਤ ਨਾ ਪਵੇ, ਤੇਰਾ ਨਾਮ ਕਿੰਨਾ ਵੱਡਾ ਹੈ ਇਹ ਮੈਂ ਕਿਵੇਂ ਦੱਸਾਂ, ਹਉ ਕੇਵਡ ਆਖਾਂ ਨਾਉ, ਕਿਉਂਕਿ ਇਹ ਸਭ ਬਾਹਰਲੀਆਂ ਚੀਜ਼ਾਂ ਨੇ।
ਸਹੀ ਗੱਲ ਹੈ। ਫਿਰ ਅਗਲੀ ਮਿਸਾਲ ਤਾਂ ਇਸ ਤੋਂ ਵੀ ਮਤਲਬ ਭਿਆਨਕ ਹੈ, ਸਰੀਰ ਨੂੰ ਹੋਰ ਦੁੱਖ ਦੇਣ ਦੀ।
ਕੁਸਾ ਕਟਿਆ ਵਾਰ-ਵਾਰ, ਜੇ ਕੋਈ ਆਪਣੇ ਸਰੀਰ ਦੇ ਟੁਕੜੇ-ਟੁਕੜੇ ਕਰਵਾ ਦੇਵੇ, ਵਾਰ-ਵਾਰ ਕਟਵਾਏ, ਤੇ ਫਿਰ ਪੀਸਣ ਪੀਸਾ ਪਾਏ, ਚੱਕੀ 'ਚ ਪਾ ਕੇ ਪੀਹ ਦੇਵੇ।
ਤੇ ਫਿਰ ਆਪਣੇ ਆਪ ਨੂੰ ਅੱਗ 'ਚ ਸਾੜੇ, ਅੱਗੀ ਸੇਤੀ ਜਾਲੀਆ, ਤੇ ਸੁਆਹ ਬਣ ਜਾਵੇ, ਭਸਮ ਸੇਤੀ ਰਲ ਜਾਓ। ਇਸ ਤੋਂ ਬਾਅਦ ਹੋਰ ਕੀ ਕਸ਼ਟ ਹੋ ਸਕਦਾ ਹੈ?
ਬਿਲਕੁਲ, ਇਹ ਸਰੀਰਕ ਕੁਰਬਾਨੀ ਦੀ ਕਹਿ ਲਓ ਹੱਦ ਹੈ। ਪਰ ਫਿਰ ਉਹੀ ਗੱਲ, ਨਤੀਜਾ ਕੀ? ਭੀ ਤੇਰੀ ਕੀਮਤ ਨਾ ਪਵੇ।
ਫਿਰ ਉਹੀ ਨਤੀਜਾ।
ਹਾਂਜੀ, ਇਸ ਨਾਲ ਗੱਲ ਕਿੰਨੀ ਸਪਸ਼ਟ ਹੋ ਜਾਂਦੀ ਹੈ ਕਿ ਸਰੀਰ ਨੂੰ ਕਸ਼ਟ ਦੇਣ ਨਾਲ ਉਹ ਅੰਦਰਲਾ ਨਿਰੰਕਾਰ ਨਹੀਂ ਮਿਲਦਾ।
ਤੇ ਫਿਰ ਗੱਲ ਆਉਂਦੀ ਹੈ ਯੋਗ ਦੀਆਂ ਸ਼ਕਤੀਆਂ ਦੀ, ਰਿੱਧੀਆਂ ਸਿੱਧੀਆਂ ਜਿਹਨੂੰ ਕਹਿੰਦੇ ਨੇ।
ਅੱਛਾ, ਉਹ ਕਿਵੇਂ?
ਪੰਖੀ ਹੋਏ ਕੈ ਜੇ ਭਵਾਂ, ਜੇ ਮੈਂ ਪੰਛੀ ਬਣ ਕੇ ਉੱਡਾਂ, ਸੈਂਕੜੇ ਅਸਮਾਨਾਂ 'ਚ ਘੁੰਮਾਂ, ਸਹਿ ਅਸਮਾਨੀ ਜਾਉ।
ਹਾਂਜੀ।
ਤੇ ਇੰਨਾ ਉੱਚਾ ਹੋ ਜਾਵਾਂ ਜਾਂ ਸੂਖਮ ਹੋ ਜਾਵਾਂ ਕਿ ਕਿਸੇ ਨੂੰ ਨਜ਼ਰ ਹੀ ਨਾ ਆਵੇ, ਨਦਰੀ ਕਿਸੇ ਨਾ ਆਵੋ।
ਤੇ ਨਾ ਹੀ ਕੁਝ ਖਾਵਾਂ ਪੀਵਾਂ, ਨਾ ਕਿਛ ਪੀਆਂ ਨਾ ਖਾਊਂ।
ਇਹ ਤਾਂ ਬਹੁਤ ਵੱਡੀਆਂ ਯੋਗਿਕ ਸ਼ਕਤੀਆਂ ਮੰਨੀਆਂ ਜਾਂਦੀਆਂ ਨੇ।
ਪਰ ਦੇਖੋ, ਇੱਥੇ ਵੀ ਗੁਰੂ ਸਾਹਿਬ ਕੀ ਕਹਿੰਦੇ ਨੇ?
ਉਹੀ, ਹਾਂਜੀ, ਉਹੀ ਸਿੱਟਾ, ਤੇ ਭੀ ਤੇਰੀ ਕੀਮਤ ਨਾ ਪਵੇ। ਇਹ ਸ਼ਕਤੀਆਂ ਹਾਸਲ ਕਰਕੇ ਵੀ ਉਸ ਪ੍ਰਭੂ ਦੀ ਵਿਸ਼ਾਲਤਾ, ਉਸ ਦੀ ਕੀਮਤ ਦਾ ਅੰਦਾਜ਼ਾ ਨਹੀਂ ਲੱਗ ਸਕਦਾ। ਸ਼ਾਇਦ ਇਸ ਲਈ ਕਿ ਇਹ ਵੀ ਬਾਹਰਲੀਆਂ ਚੀਜ਼ਾਂ ਨੇ।
ਜਾਂ ਸ਼ਾਇਦ ਹੰਕਾਰ ਵਧਾਉਂਦੀਆਂ ਹੋਣ।
ਹੋ ਸਕਦਾ ਹੈ, ਕਿਉਂਕਿ ਇਹ ਨਿੱਜ ਥਾਂ ਤੋਂ, ਅੰਦਰੂਨੀ ਸੱਚ ਤੋਂ ਧਿਆਨ ਹਟਾ ਸਕਦੀਆਂ ਨੇ।
ਠੀਕ ਹੈ, ਤੇ ਅਖੀਰਲੀ ਮਿਸਾਲ ਉਹ ਹੈ ਗਿਆਨ ਦੀ, ਪੜ੍ਹਨ ਲਿਖਣ ਦੀ। ਨਾਨਕ ਕਾਗਦ ਲੱਖ ਮਣਾ।
ਹਾਂ, ਜੇ ਲੱਖਾਂ ਮਣ ਕਾਗਜ਼ ਹੋਵੇ
ਤੇ ਉਹਨੂੰ ਪੜ੍ਹ ਪੜ੍ਹ ਕੇ ਰੱਬ ਬਾਰੇ ਵਿਚਾਰ ਕਰੀਏ, ਪੜ੍ਹ ਪੜ੍ਹ ਕੀਚੈ ਭਾਉ।
ਤੇ ਸਿਆਹੀ ਕਦੇ ਮੁੱਕੇ ਨਾ, ਮਸੂ ਤੋਟ ਨਾ ਆਵਈ।
ਤੇ ਕਲਮ ਵੀ ਕੋਈ ਆਮ ਨਹੀਂ, ਹਵਾ ਦੀ ਕਲਮ ਹੋਵੇ ਜੋ ਲਿਖਦੀ ਹੀ ਰਹੇ, ਲੇਖਣ ਪੌਣ ਚਲਾਓ।
ਸੋਚੋ ਕਿੰਨਾ ਜ਼ਿਆਦਾ ਲਿਖਿਆ ਤੇ ਪੜ੍ਹਿਆ ਜਾ ਰਿਹਾ ਹੈ।
ਇਹ ਤਾਂ ਗਿਆਨ ਦੀ ਮਤਲਬ ਅੰਤਹੀਨ ਕੋਸ਼ਿਸ਼ ਹੋ ਗਈ।
ਬਿਲਕੁਲ, ਅਧਿਐਨ ਦੀ ਸਿਖਰ ਹੈ। ਪਰ ਇੱਥੇ ਵੀ ਗੁਰੂ ਨਾਨਕ ਸਾਹਿਬ ਦਾ ਫੈਸਲਾ ਬਦਲਦਾ ਨਹੀਂ। ਕੀ ਕਹਿੰਦੇ ਨੇ?
ਭੀ ਤੇਰੀ ਕੀਮਤ ਨਾ ਪਵੇ, ਹਉ ਕੇਵਡ ਆਖਾਂ ਨਾਉ।
ਹਾਂ, ਮਤਲਬ ਕਿੰਨਾ ਵੀ ਪੜ੍ਹ ਲਓ, ਕਿੰਨਾ ਵੀ ਵਿਚਾਰ ਲਓ, ਉਸ ਅਕਾਲ ਪੁਰਖ ਦੀ ਪੂਰੀ ਵਡਿਆਈ, ਉਸ ਦੀ ਅਸਲ ਕੀਮਤ ਫੇਰ ਵੀ ਨਹੀਂ ਪਾਈ ਜਾ ਸਕਦੀ। ਗਿਆਨ ਦੀ ਵੀ ਇੱਕ ਸੀਮਾ ਹੈ।
ਤਾਂ ਫਿਰ ਇਸ ਸਾਰੀ ਗੱਲਬਾਤ ਦਾ, ਇਸ ਸ਼ਬਦ ਦਾ ਨਿਚੋੜ ਕੀ ਨਿਕਲਿਆ?
ਨਿਚੋੜ ਬੜਾ ਸਾਫ਼ ਹੈ, ਜਿਵੇਂ ਰਹਾਉ 'ਚ ਦੱਸਿਆ ਸੀ ਕਿ ਇਹ ਸਾਰੀਆਂ ਬਾਹਰਲੀਆਂ ਕੋਸ਼ਿਸ਼ਾਂ, ਭਾਵੇਂ ਸਰੀਰ ਨੂੰ ਕਸ਼ਟ ਦੇਣਾ ਹੋਵੇ ਜਾਂ ਯੋਗ ਦੀਆਂ ਸ਼ਕਤੀਆਂ ਹੋਣ ਜਾਂ ਕਿਤਾਬੀ ਗਿਆਨ ਹੋਵੇ, ਇਹ ਸਭ ਨਾਕਾਫੀ ਨੇ ਉਸ ਬੇਅੰਤ ਨੂੰ ਸਮਝਣ ਲਈ।
ਹਾਂਜੀ। ਹਾਂ, ਉਸ ਬੇਅੰਤ ਨੂੰ ਪਾਉਣ ਲਈ, ਕਿਉਂਕਿ ਉਹ ਤਾਂ ਪਹਿਲਾਂ ਹੀ ਸਾਡੇ ਅੰਦਰ ਮੌਜੂਦ ਹੈ, ਨਿੱਜ ਥਾਂ। ਸਾਰਾ ਜ਼ੋਰ ਬਾਹਰ ਲੱਗ ਰਿਹਾ, ਜਦਕਿ ਖਜ਼ਾਨਾ ਅੰਦਰ ਹੈ।
ਇਹ ਬਹੁਤ ਅਹਿਮ ਗੱਲ ਹੈ, ਪਰ ਇਸ ਨਾਲ ਇੱਕ ਸਵਾਲ ਜ਼ਰੂਰ ਉੱਠਦਾ ਹੈ ਮਨ ਵਿੱਚ।
ਦੱਸੋ।
ਜੇਕਰ ਇਹ ਸਾਰੇ ਤਰੀਕੇ, ਲੰਬੀ ਉਮਰ, ਕਠੋਰ ਤਪ, ਕਰਾਮਾਤਾਂ, ਬੇਅੰਤ ਗਿਆਨ, ਜੇ ਇਹ ਸਭ ਕੁਝ ਕੰਮ ਨਹੀਂ ਕਰਦੇ, ਤਾਂ ਫਿਰ ਗੁਰੂ ਸਾਹਿਬ ਦੇ ਅਨੁਸਾਰ ਉਹ ਅਸਲ ਤਰੀਕਾ ਕਿਹੜਾ ਹੈ ਉਸ ਨਿਜ ਵਸਦੇ ਨਿਰੰਕਾਰ ਨੂੰ ਮਹਿਸੂਸ ਕਰਨ ਦਾ, ਉਸ ਨਾਲ ਜੁੜਨ ਦਾ?
ਹਾਂਜੀ। ਬਿਲਕੁਲ ਸਹੀ ਸਵਾਲ ਹੈ ਇਹ। ਇਹ ਇੱਕ ਵਿਚਾਰ ਹੈ ਜਿਸ ਤੇ ਸਾਨੂੰ ਸਾਰਿਆਂ ਨੂੰ ਸੋਚਣ ਦੀ ਲੋੜ ਹੈ ਕਿ gurbani ਫਿਰ ਕਿਹੜਾ ਮਾਰਗ ਦਰਸਾਉਂਦੀ ਹੈ ਉਸ ਅੰਦਰ ਵਸਦੇ ਪ੍ਰਭੂ ਤੱਕ ਪਹੁੰਚਣ ਦਾ।
ਇਸੇ ਵਿਚਾਰ ਦੇ ਨਾਲ ਅੱਜ ਦੀ ਵਿਚਾਰ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ।
ਜੀ, ਅਗਲੇ ਪੋਡਕਾਸਟ ਵਿੱਚ ਕੁਝ ਹੋਰ ਗੁਰੂ ਦੇ ਸ਼ਬਦਾਂ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।